ਦੇਖਣਾ।
ਦਾ ਫੋਨ ਆ ਗਿਆ ਜੀ। ਇਹਨੇ ਪਤਾ ਨਹੀਂ ਕੀ ਕਹਿਣਾ।
ਹੈਲੋ।
ਦੇ ਚੁੱਕ ਕੇ ਫੋਨ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਹਾਂਜੀ, ਹੋਰ ਠੀਕ ਠਾਕ ਸਭ ਘਰੇ ਵੀਰੇ?
ਹਾਂ, ਅਸੀਂ ਠੀਕ ਹਾਂ, ਤੁਸੀਂ ਆਪਣੇ ਸੁਣਾਓ।
ਅੱਛਾ ਅੱਛਾ ਜੀ, ਭਾਬੀ ਠੀਕ ਹੈ?
ਹਾਂ, ਸਭ ਠੀਕ ਹੈ।
ਅੱਛਾ ਜੀ, ਬੱਚੇ ਸਭ ਘਰੇ ਪਰਿਵਾਰ ਸੇ ਠੀਕ ਹੈ?
ਹਾਂ ਹਾਂ, ਸਭ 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 ਠੀਕ ਠਾਕ। ਤੁਸੀਂ ਆਪਣੇ ਸੁਣਾਓ, ਬੱਚਿਆਂ ਦੀ ਹੋਰ ਸੁਣਾ, ਠੀਕ ਠਾਕ ਹੈ?
ਹਾਂਜੀ ਹਾਂਜੀ ਭਾਜੀ, ਆਪਾਂ ਸਭ ਵਧੀਆ।
ਅੱਛਾ ਜੀ।
ਹਾਂਜੀ, ਵਧੀਆ, ਤੁਸੀਂ ਸੁਣਾਓ?
ਹਾਂ, ਅਸੀਂ ਵੀ ਠੀਕ ਹਾਂ।
ਹਾਂਜੀ ਵੀਰੇ, ਮੈਂ ਫੋਨ ਕੀਤਾ ਸੀ ਕਿ ਕੱਲ ਨੂੰ ਨਾ ਮੈਂ ਆਣਾ ਤੁਹਾਨੂੰ ਰੱਖੜੀ ਬੰਨਣ ਵਾਸਤੇ।
ਅੱਛਾ।
ਹਾਂਜੀ। ਤੇ
ਹਾਂ, ਕੋਈ ਗੱਲ ਨਹੀਂ, ਕੱਲ ਤੁਸੀਂ ਆ ਜਾਓ।
ਹਾਂਜੀ ਹਾਂਜੀ ਵੀਰੇ।
ਹਾਂ ਭੈਣੇ, ਕੱਲੀ ਆਏਂਗੀ?
ਹਾਂਜੀ ਤੇ ਹਾਂਜੀ ਵੀਰੇ।
ਕੱਲੀ ਆਏਂਗੀ, ਬੱਚੇ ਵੀ ਨਾਲ ਆਣਗੇ?
ਹਾਂਜੀ ਹਾਂਜੀ ਵੀਰੇ, ਬੱਚੇ ਦੇਖਾਂਗੇ, ਜੇ ਨਾ ਬੱਚਿਆਂ ਨੂੰ ਛੁੱਟੀ ਮਿਲ ਗਈ ਤੇ ਲੈ ਕੇ ਆਵਾਂਗੀ, ਜੇ ਨਹੀਂ ਮਿਲੀ ਤੇ ਫਿਰ ਨਹੀਂ ਲੈ ਕੇ ਆਵਾਂਗੀ ਵੀਰੇ।
ਹਾਂ, ਕੋਈ ਗੱਲ ਨਹੀਂ, ਆਪਣਾ ਹੀ ਘਰ ਹੈ ਤੁਹਾਡਾ, ਬੱਚਿਆਂ ਨੂੰ ਵੀ ਲੈ ਕੇ ਆਇਓ ਨਾਲ ਹੀ।
ਹਾਂਜੀ ਹਾਂਜੀ, ਚਲੋ ਕੋਈ ਨਾ ਵੀਰੇ, ਮੈਂ ਦੇਖਾਂਗੀ, ਛੁੱਟੀ ਦਵਾ ਕੇ ਲਿਆਵਾਂਗੀ, ਜੇ ਮਿਲ ਮੈਮ ਨੂੰ ਕਹਿ ਕੇ ਆਵਾਂਗੀ ਉਹਨਾਂ ਦੇ ਨੂੰ ਸਕੂਲੇ, ਜੇ ਛੁੱਟੀ ਮਿਲ ਗਈ ਤੇ ਫਿਰ ਜ਼ਰੂਰ ਲੈ ਕੇ ਆਵਾਂਗੀ ਉਹਨਾਂ ਨੂੰ।
ਠੀਕ ਹੈ, ਠੀਕ ਹੈ ਭੈਣੇ, ਠੀਕ ਹੈ।
ਹਾਂਜੀ ਹਾਂਜੀ, ਭਾਬੀ ਤੇ ਨਹੀਂ ਹਜੇ ਗਈ ਨਾ?
ਨਹੀਂ, ਇੱਥੇ ਹੈ।
ਅੱਛਾ ਅੱਛਾ ਜੀ, ਠੀਕ ਹੈ ਵੀਰੇ।
ਅੱਛਾ, ਠੀਕ ਹੈ ਭੈਣੇ, ਫਿਰ ਟਾਈਮ ਤੇ ਆ ਜੀ।
ਹਾਂਜੀ ਹਾਂਜੀ, ਠੀਕ ਹੈ ਵੀਰੇ।
ਹਾਂ, ਟਾਈਮ ਤੇ ਚੱਲ, ਠੀਕ ਹੈ, ਤਾਂ ਫੋਨ ਕਰਕੇ ਆਈ।
ਹਾਂਜੀ, ਠੀਕ ਹੈ ਵੀਰੇ, ਠੀਕ ਹੈ।
ਠੀਕ।
ਤੇ ਮੈਂ ਜਾਂਦੀ ਹਾਂ ਤੇ ਮੈਂ ਉਸੇ ਦਿਨ ਹੀ ਜਾਂਦੀ ਹਾਂ, ਆਪ ਹੀ ਨਾਲ ਜਾਂਦੇ ਤੇ ਉਦੋਂ ਹੀ ਲੈ ਕੇ ਆ ਜਾਂਦੇ ਹੋ ਮੈਨੂੰ ਤੁਸੀਂ। ਜੇ ਉਹਨਾਂ ਤੇ ਆਪਣੀ ਭੈਣ ਨੂੰ ਕਿਹਾ ਵੀ ਆ ਕੇ ਸਵੇਰੇ ਸ਼ਾਮੀ ਚਲੀ ਜਾਵੇ। ਮੈਂ ਵੀ ਤੇ ਰੱਖੜੀ ਬੰਨਣ ਜਾਣਾ ਹੀ ਆ। ਨਾਲੇ ਕੋਈ ਸੂਟ ਸਾਟ ਨਹੀਂ ਹੈਗੇ ਇਸ ਵਾਰ ਮੇਰੇ ਕੋਲ, ਨਾ ਮੇਰੇ ਤੋਂ ਲੈ ਜਾਣੇ ਨੇ। ਪੰਜ ਸੌ ਰੁਪਇਆ ਦੇ ਦੇ ਉਹਨੂੰ ਆਂਦੀ ਏ ਤੇ।
ਚਲ ਕੋਈ ਨਹੀਂ, ਸੂਟ ਨਹੀਂ, ਆਪਾਂ ਇਸ ਤਰ੍ਹਾਂ ਕਰਾਂਗੇ, ਆਪਾਂ ਨਾ ਦੋ ਹਜ਼ਾਰ ਰੁਪਏ ਦੇ ਦਾਂਗੇ।
ਕੋਈ ਦੋ ਹਜ਼ਾਰ ਰੁਪਇਆ ਨਹੀਂ ਹੈਗਾ ਖਰਚੇ, ਇੰਨੀ ਮਹਿੰਗਾਈ ਹੋ ਗਈ। ਤੁਸੀਂ ਹਰ ਵਾਰ ਦੀ ਤੁਹਾਡਾ ਕੰਮ ਦੋ ਦੇ ਦੋ, ਤਿੰਨ ਦੇ ਦੋ, ਪੰਜ ਸੌ ਰੁਪਇਆ ਦੇਣਾ ਬਸ, ਇਸ ਤੋਂ ਜ਼ਿਆਦਾ ਕੋਈ ਨਹੀਂ ਦੇਣਾ। ਨਹੀਂ ਤੇ ਮੈਂ ਵੀ ਆਪਣੇ ਘਰ ਚਲੀ ਜਾਣਾ, ਰੱਖੜੀ ਬੰਨਣ ਤੇ ਮੈਂ ਜਾਣਾ, ਮੈਂ ਨਹੀਂ ਹੋਣਾ ਹੈਗਾ ਫਿਰ।
ਸਾ ਨਹੀਂ, ਸਵਾ- ਸਾਲ ਬਾਅਦ ਤਿਉਹਾਰ ਆਉਂਦਾ ਹੈ ਸਾਲ ਤੇ ਉੱਤੇ।
ਤੇ ਫਿਰ ਕੀ ਹੋ ਗਿਆ, ਸਾਲ ਪਿੱਛੋਂ ਆਉਂਦਾ, ਅਸੀਂ ਤੇ ਨਹੀਂ ਆਪਣੇ ਘਰੋਂ ਮੰਗ ਕੇ ਲਿਆਉਂਦੇ ਐਵੇਂ। ਇਹਨੂੰ ਜਦੋਂ ਵੇਖੋ ਨਾਲੇ ਤੇ ਸੂਟ ਲੈ ਕੇ ਦਵੋ ਤੇ ਨਾਲੇ ਇਹਨੂੰ ਫਿਰ ਸੀ ਕੇ ਵੀ ਦਵੋ ਮਹਾਰਾਣੀ ਨੂੰ ਇੱਥੇ।
ਨਹੀਂ ਤੇ ਆਪਣਾ ਤੇ ਜਿਹੜਾ ਫਰਜ਼ ਬਣਦਾ ਆਪਾਂ ਕਿ ਦੇਣਾ ਨਹੀਂ ਹੈ।
ਕੋਈ ਗੱਲ ਨਹੀਂ, ਫਿਰ ਫਰਜ਼ ਮੈਂ ਪੂਰਾ ਕਰਨ ਦੀ, ਮੈਂ ਪੰਜ ਸੌ ਰੁਪਇਆ ਦੇਣਾ, ਤੁਸੀਂ ਵੀ ਪੰਜ ਸੌ ਰੁਪਇਆ ਹੀ ਦੇਣਾ, ਕੋਈ ਪੈਸੇ ਨਹੀਂ ਦੇਣੇ ਹੈਗੇ ਇਹਨੂੰ। ਕਹਿੰਦੀ ਸੀ ਤੁਹਾਡੀ ਭੈਣ ਫੋਨ ਆਇਆ ਸੀ ਤੇ
ਅੱਗੇ ਕੀ ਹੋਇਆ? ਰੱਖ ਰੱਖੜੀ ਤੇ ਆਣਾ ਉਹਨੇ, ਰੱਖੜੀ ਆ ਕੱਲ ਨੂੰ।
ਤੇ ਰੱਖੜੀ ਤੇ ਆਉਣਾ ਸੀ ਤੇ ਇਹਦੀਆਂ ਤੇ ਪਹਿਲਾਂ ਮਹੀਨਾ ਤਿਆਰੀ ਹੋ ਜਾਣੇ, ਦੋ ਮਹੀਨੇ ਹੋ ਗਏ ਨੇ ਰੋਲਾ ਪਾਇਆ, ਮੈਂ ਆਉਣਾ, ਮੈਂ ਆਉਣਾ, ਮੈਂ ਆਉਣਾ। ਆਪਣੇ ਬਲੂੰਗੜੇ ਜੇ ਵੀ ਨਾਲ ਹੀ ਲੈ ਗਈ ਚੁੱਕ ਕੇ।
ਚਲ ਕੋਈ
ਇੱਥੇ ਇੰਨਾ ਸ਼ੈਤਾਨ ਕਰਦੇ ਨੇ, ਘਰ ਦੀਆਂ ਛੱਤੀ ਚੀਜ਼ਾਂ ਤੋੜ ਕੇ ਚਲੇ ਜਾਂਦੇ ਨੇ।
ਬਲੂੰਗੜੇ ਕਿਤੇ ਤੂੰ ਬਲੂੰਗੜੇ ਕੱਲ ਹੀ ਕਿਹਾ, ਬੱਚੇ ਹੁੰਦੇ ਨੇ ਬਲੂੰਗੜੇ, ਕੀ ਹੈ ਕਿਹੜੀ।
ਤੇ ਬਲੂੰਗੜੇ ਹੀ ਨੇ ਉਹਦੇ, ਇੰਨੀਆਂ ਸ਼ਰਾਰਤਾਂ ਕਰਦੇ ਨੇ।
ਨਹੀਂ ਤੇ ਲੈ, ਰੱਖੜੀ ਤੇ ਆਣਾ ਨਹੀਂ ਹੈ ਹੁਣ।
ਤੇ ਅੱਜ ਵੀ ਰੱਖੜੀ ਤੇ ਮੈਂ ਤੇ ਮਨਾ ਨਹੀਂ ਕੀਤਾ ਹੈਗਾ, ਤੇ ਕੱਲੀ ਆਵੇ ਰੱਖੜੀ ਬੰਨ੍ਹ ਕੇ ਚਲੀ ਜਾਵੇ। ਇੱਥੇ ਉਹਨੇ ਕੀ ਮੇਲਾ ਲਾ ਕੇ ਕਰਨਾ, ਆਪਣੇ ਬੱਚਿਆਂ ਨੂੰ ਉੱਥੇ ਹੀ ਰਹਿਣ ਦੇਵੇ।
ਤੇ ਹੁਣ ਤੂੰ ਪ੍ਰੈਸ਼ਰ ਨਾ ਹਾਈ ਕਰ, ਜਾ ਜਾ ਕੇ ਚਾਹ ਬਣਾ ਕੇ ਲੈ ਕੇ ਆ।
ਚਾਹ ਤੇ ਮੈਂ ਬਣਾ ਲੈ ਲਿਆ, ਲਓ ਫੜੋ, ਤੁਸੀਂ ਕਰੋ ਭੈਣ ਨਾਲ ਗੱਲਾਂ।
ਆ ਜਾ।
ਆ ਗਈ ਮੰਮੀ। ਲੈ ਵੇਖ ਲਿਆ ਨਾ, ਤੁਸੀਂ ਕਹਿੰਦੇ ਹੋ।
ਆ ਗਈ। ਕੀ ਥੱਲੇ ਸਟਵਾ ਦੇ ਤੇ ਕੀ ਕਹਿੰਦਾ ਆ?
ਤੁਸੀਂ ਕਹਿੰਦੇ ਜੋ ਬੜਾ ਚੰਗਾ, ਬੜਾ ਚੰਗਾ, ਵੇਖ ਲਓ। ਪਿੱਛੇ ਹੋ ਜਾ ਮੰਮੀ, ਮੈਨੂੰ ਗੁੱਸਾ ਆਉਂਦਾ ਪਿਆ ਬਹੁਤ ਜ਼ਿਆਦਾ।
ਹਾਂ ਹੈ, ਗੁੱਸਾ ਆਉਂਦਾ ਤੇ
ਇਹਦੀ ਭੈਣ ਦੀਆਂ ਤੇ ਇਹਦੀਆਂ ਗੱਲਾਂ ਸੁਣ ਹੀ ਲਈਆਂ ਨੇ ਨਾ ਅੱਜ ਤੁਸੀਂ।
ਸੁਣ ਤੇ ਮੈਂ ਲਈਆਂ ਨੇ।
ਇਹੀ ਕੁਛ ਕਰਦੇ ਨੇ ਮੇਰੇ ਨਾਲ ਐਵੇਂ ਹੀ।
ਇਹ ਤੂੰ ਕਰਨ ਨਹੀਂ ਦੇਣਾ।
ਕਰਨ ਨਹੀਂ ਦੇਣਾ।
ਆਹ ਤੂੰ ਦੇਣ ਨਹੀਂ।
ਆਵੇ ਮੰਮੀ, ਮੈਂ ਵੀ ਇੱਕ ਦਿਨ ਵਾਸਤੇ ਜਾਂਦੀ, ਇੱਕ ਦਿਨ ਬਾਅਦ ਆ ਜਾਂਦੀ ਆ, ਤੇ ਉਹ ਤੇ ਇੱਥੇ ਮਹੀਨਾ ਮਹੀਨਾ ਰਹਿ ਕੇ ਜਾਂਦੀ ਆ, ਆਪਣੇ ਦੋ ਬਾਂਦਰ ਜੇ ਲੈ ਕੇ ਆ ਜਾਂਦੀ ਆ ਇੱਥੇ।
ਪਕਾਵੇਗੀ ਤੇ ਖਾਵੇਗੀ, ਤੂੰ ਨਹੀਂ ਕੁਛ ਕਰਨਾ।
ਬਕਾ ਕੁਛ ਨੀ ਕਰਦੀ, ਬਹਿ ਕੇ ਆਰਡਰ ਹੀ ਮਾਰਦੀ ਰਹਿੰਦੀ ਆ, ਆਹ ਦੇ ਦੋ ਮੈਨੂੰ, ਆਹ ਦੇ ਦੋ, ਆਹ ਬਣਾ ਲਓ ਭਰਜਾਈ, ਆਹ ਬਣਾ ਲਓ ਦੀਦੀ, ਆਹ ਬਣਾ ਲਓ ਦੀਦੀ, ਆਹ ਬਣਾ ਲਓ।
ਉਹਨੇ ਤੇ ਮੇਰੀ ਵੀ ਸ਼ਰਮ ਨਹੀਂ ਕੀਤੀ, ਕਿਵੇਂ ਤੇਰੇ ਨਾਲ ਲੜਨ ਲੱਗ ਗਿਆ ਤੇ ਤੂੰ ਇਹ ਕੰਮ ਹੋਣ ਨਹੀਂ ਦੇਣਾ।
ਹਾਂ, ਇੱਥੇ ਆਹੀ ਕੁਛ ਹੀ ਹੁੰਦਾ।
ਹਾਂ, ਤੂੰ ਨਹੀਂ ਹੋਣ ਦੇਣਾ ਇਹ ਕੰਮ।
ਨਹੀਂ ਦੇਣਾ,
ਨਾ ਤੇ ਉਹ ਜਿਹੜੀ ਕੰਮ ਵਾਲੀ ਵਾਲਾ ਸੂਟ ਹੈ, ਮੈਂ ਉਹੀ ਲਵੀਂ ਆ।
ਮੈਂ ਸੂਟ ਦੇਣ ਹੀ ਨਹੀਂ ਦੇਣਾ ਮੰਮੀ, ਮੈਂ ਸੂਟ ਹੀ ਨਹੀਂ ਦੇਣ ਦੇਣਾ।
ਆਹੋ, ਤੂੰ ਕੁਛ ਨਹੀਂ ਦੇਣ ਦੇਣਾ।
ਮੈਂ ਦੇ ਕੇ ਉਨੀ ਸੂਟ ਤੇ ਮੈਂ ਦੇਣ ਹੀ ਨਹੀਂ ਦੇਣਾ ਮੰਮੀ।
ਆਹੋ, ਜਾ ਦੇ ਕੇ ਆ ਫਿਰ।
ਪੰਜ ਸੌ ਰੁਪਇਆ ਬਹੁਤ ਹੈ। ਆਈ ਵਾਰ ਜਦੋਂ ਤਿੰਨ ਹਜ਼ਾਰ ਦੇ ਦੋ, ਚਾਰ ਹਜ਼ਾਰ ਦੇ ਦੋ, ਪੰਜ ਹਜ਼ਾਰ, ਉਂਝ ਵੀ ਮੰਗਦੀ ਰਹਿੰਦੀ ਫੋਨ ਕਰ ਕਰਕੇ, ਵੀਰੇ ਆ ਲੈ ਆ, ਆ ਲੈ ਆ, ਆ ਲੈ ਆ, ਬਸ ਆਹੀ ਕੰਮ ਰਹਿੰਦਾ ਇਹਦਾ।
ਬਹੁਤ ਹੈ ਪੰਜ। ਨਹੀਂ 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 ਨਾ, ਮੰਗਦੀ ਰਹਿੰਦੀ ਆ ਲੈ। ਹਾਂ, ਹੁਣ ਇਹਨੂੰ ਤੇਰੇ ਰਹਿ ਨਾਲ ਨਹੀਂ ਚੱਲਣਾ ਚਾਹੀਦਾ, ਤੇਰੀ ਰਹਿ ਨਾ ਚੱਲਣਾ।
ਮੇਰੀ ਰਾਏ- ਤੁਹਾਡੇ ਸਾਹਮਣੇ ਹੀ ਦੇਖ ਲਓ ਤੁਸੀਂ।
ਮੈਨੂੰ ਵੇਖ ਲਿਆ ਪੱਕੀ, ਕਹਿੰਦਾ ਮੈਂ ਤੇ ਜਾ ਉਹ।
ਹਾਂ, ਖਾ ਲਓ ਚਾਹ, ਮੈਂ ਰੱਖ ਕੇ ਆਈ ਹਾਂ।
ਆ ਕੀ, ਅੱਜ ਫਿਰ ਚੌਲ ਬਣਾਏ ਨੇ?
ਰਾਤ ਦੇ ਪਏ ਸੀ, ਮੈਂ ਉਹੀ ਗਰਮ ਕਰਤੇ। ਮੇਰਾ ਨਹੀਂ ਮਨ ਕਰਦਾ ਪਿਆ ਰੋਟੀ ਬਣਾਉਣ ਦਾ, ਮੇਰਾ ਨਹੀਂ ਮਨ ਹੈਗਾ ਰੋਟੀ ਬਣਾਉਣ ਦਾ।
ਲੈ, ਰੋਟੀ ਬਣਾ ਲੈਣੀ ਸੀ। ਕਿੰਨੇ ਦਿਨ ਦੇ ਮੈਂ ਚੌਲ ਹੀ ਖਾ ਰਿਹਾ।
ਤੁਸੀਂ ਖਾਓ ਚੌਲ ਹੀ, ਮੈਂ ਨਹੀਂ ਬਣਾਣੀ ਰੋਟੀ। ਭੈਣ ਬੁਲਾ ਲਓ ਆਪਣੀ, ਤੁਹਾਨੂੰ ਪਰੌਂਠੇ ਬਣਾ ਬਣਾ ਕੇ ਖਵਾਏਗੀ।
ਕੋਈ ਗੱਲ ਨਹੀਂ, ਮੈਂ ਆ ਆ ਪਏ ਨੇ ਚੌਲ, ਮੈਂ ਦੱਸਦਾ, ਮੰਮੀ ਨਾਲ ਗੱਲ ਕਰਦਾ।
ਕਰ ਲਓ ਤੁਸੀਂ ਮੰਮੀ ਨਾਲ ਗੱਲ, ਕੋਈ ਗੱਲ ਨਹੀਂ।
ਹਾਂ, ਮੈਂ ਕਰ। ਮੰਮੀ, ਦੇਖ ਲਓ ਹੁਣ ਤੁਸੀਂ।
ਕੋਈ ਗੱਲ ਨਹੀਂ ਬੇਟਾ, ਮੈਂ ਮੈਂ ਸੁਣੀ ਤੇ ਹੈਗੀ ਹੈ, ਕੋਈ ਗੱਲ ਨਹੀਂ ਪੁੱਤਰ, ਮੈਂ ਸਮਝਾਵਾਂਗੀ ਤੈਨੂੰ, ਰੋਟੀ ਪਕਾ ਕੇ ਦੇਗੀ।
ਤੁਸੀਂ ਸੁਣੀ ਹੋਣੀ ਹੈ ਗੱਲ।
ਕੋਈ ਗੱਲ ਨਹੀਂ, ਹੁਣ ਕਰ ਲੈ। ਮੈਂ ਆ, ਤੁਸੀਂ ਜਾਓ ਤੇ ਮੈਂ ਸਮਝਾ ਦਿੰਦੀ।
ਨਹੀਂ, ਆਹ ਠੀਕ ਤਰੀਕਾ ਨਹੀਂ ਮੰਮੀ, ਇਹ ਤੇ ਗਲਤ ਗੱਲ ਹੈ।
ਨਹੀਂ, ਠੀਕ ਤਰੀਕਾ ਤਾਂ ਨਹੀਂ, ਮੈਨੂੰ ਵੀ ਪਤਾ ਏ, ਪਰ ਮੈਂ ਤੁਸੀਂ ਜਾਓ ਤੇ ਕੋਈ ਗੱਲ ਨਹੀਂ, ਮੈਂ ਸਮਝਾ ਦਿੰਦੀ ਹਾਂ, ਜਾਓ ਕੋਈ।
ਤੋ ਸਮਝਾਇਆ ਜ਼ਰੂਰ।
ਹਾਂਜੀ ਹਾਂਜੀ ਬੇਟਾ, ਹਾਂ ਹਾਂਜੀ ਬੇਟਾ, ਦੱਸੋ ਕੀ ਕਹਿੰਦੇ ਸੀ?
ਦੇਖੋ ਮੰਮੀ, ਉਹ ਸੰਦੀਪ ਨੇ ਆਣਾ ਹੈ ਰੱਖੜੀ ਤੇ, ਤੇ ਕਲੇਸ਼ ਕਰਦੀ ਹੈ।
ਹਮ,
ਦੇਖੋ, ਅੱਜ ਸ਼ਾਮ ਨੂੰ ਚਾਹ ਵੀ ਨਹੀਂ ਬਣਾਈ ਇਹਨੇ।
ਅੱਛਾ, ਇਹ ਮੈਂ ਚਲੋ ਸੁਣਨ ਤੇ ਗਈ ਆ, ਪਰ ਮੈਂ ਇਹ ਕਹਿੰਦੀ ਹਾਂ ਕਿ ਚਲੋ ਇਹਨਾਂ ਦੋਵਾਂ ਵਿੱਚ ਮੈਂ ਚਲੋ ਕੀ ਬੋਲਣਾ, ਤੇ ਮੈਂ ਸੁਣ ਤੇ ਰਹੀ ਹਾਂ, ਠੀਕ ਹੈ। ਇਹਨੇ ਚੌਲਾਂ ਵਾਲੇ ਵੀ ਤੁਸੀਂ ਮੈਨੂੰ ਰਸੋਈ 'ਚ ਜਾ ਕੇ ਗੱਲ ਕਹੀ ਹੈ ਵੀ ਇਸ ਤਰ੍ਹਾਂ ਕੀਤਾ ਇਹਨੇ ਤੇ ਇਹਨੂੰ ਨਹੀਂ ਕਰਨਾ ਚਾਹੀਦਾ।
ਹਾਂਜੀ,
ਕੋਈ ਗੱਲ ਨਹੀਂ, ਤੇ ਤੁਸੀਂ ਫਿਕਰ ਨਾ
ਪਰ ਇੰਜ ਨਹੀਂ ਨਾ ਕਰਨਾ ਚਾਹੀਦਾ। ਦੇਖੋ, ਹੁਣ ਉਹਨੇ ਤੇ ਘਰ ਆ- ਆਉਣਾ ਹੀ ਹੈ ਭੈਣ ਨੇ, ਇੱਕ ਸਾਲ ਬਾਅਦ ਤਿਉਹਾਰ ਆਉਂਦਾ, ਰੱਖੜੀ ਤੇ ਆਉਣਾ।
ਆਣਾ, ਹਾਂ ਹਾਂਜੀ ਬਿਲਕੁਲ ਆਣਾ, ਆਣਾ, ਹਾਂਜੀ ਆਣਾ ਵਾ।
ਹਾਂਜੀ ਹਾਂਜੀ ਹਾਂਜੀ,
ਤੇ ਕੋਈ ਨਹੀਂ, ਮੈਂ ਸਮਝਾਵਾਂਗੀ, ਤੁਸੀਂ ਫਿਕਰ ਨਾ ਕਰੋ, ਕੋਈ ਗੱਲ ਦਾ ਟੈਨਸ਼ਨ ਨਾ ਲਓ, ਤੇ ਤੁਸੀਂ ਹਾਂ ਆਪਣਾ ਕੰਮ ਕਰੋ, ਕੋਈ ਗੱਲ ਨਹੀਂ, ਮੈਂ ਸਮਝਾਵਾਂਗੀ।
ਚਲੋ ਠੀਕ ਹੈ ਮੰਮੀ, ਸਮਝਾਇਓ ਤੁਸੀਂ, ਸਮਝਾ।
ਹਾਂਜੀ ਹਾਂਜੀ
ਮੈਂ ਉਹਨੂੰ ਤੇ ਮੈਂ ਕਹਿ ਦਿੱਤਾ ਜੋ ਕਹਿਤਾ, ਮੈਂ ਉਹਨੂੰ ਤੇ ਕਹਿਤਾ, ਜਵਾਈ ਸੀ, ਉਹਨੂੰ ਤੇ ਮੈਂ ਕਹਿਤਾ ਤੂੰ ਉਹੀ ਗੱਲ ਆਪਣੀ ਰੱਖਣੀ, ਠੀਕ ਹੈ ਨਾ, ਤੂੰ ਨਹੀਂ ਬਦਲਣਾ ਨਾ, ਉਹੀ ਗੱਲ ਕਰਨੀ ਆ।
ਹਾਂਜੀ ਹਾਂਜੀ ਮੰਮੀ, ਮੈਂ ਤੇ ਜੋ ਤੁਸੀਂ ਕਿਹਾ ਆ ਮੈਂ ਉਹੀ ਕਰਦੀ ਪਈ ਹਾਂ।
ਤੇ ਤੂੰ ਨਾ ਇਹ ਚੁੱਪ ਕਰਕੇ ਲੈਣੀ ਹੈ ਚਾਦਰ ਤੇ ਪੈ ਜਾਣਾ ਲੰਮੇ, ਹੈਨਾ?
ਹਾਂਜੀ ਹਾਂਜੀ।
ਤੇ ਇਹਨੂੰ ਪਤਾ ਤੇ ਲੱਗੇ, ਹਾਂ, ਇਹਨੂੰ ਪਤਾ ਤੇ ਲੱਗੇ ਵੀ ਕੀ ਵੀ ਆਪਣੇ ਘਰ ਕਰੀਦਾ।
ਹਾਂਜੀ। ਰੋਟੀ ਵੀ ਨਹੀਂ ਬਣਾਉਣੀ ਅੱਜ ਮੈਂ। ਹਾਂਜੀ।
ਇਹ ਤਾਂ ਕਹਿੰਦਾ ਜੋ ਹੂੰਝ ਕੂਚ ਕੇ ਨਾ ਮੈਂ ਭੈਣ ਨੂੰ ਦੇਣਾ, ਹੈਨਾ?
ਹਾਂਜੀ। ਹਾਂਜੀ। ਹਾਂ ਮੰਮੀ, ਬਸ ਇੰਝ ਹੀ ਚੱਲਦਾ ਹੈ।
ਤੇ ਹਾਂ
ਹੁਣ ਕਣਕ ਹੁੰਦੀ ਆ, ਬੋਰੀਆਂ ਭਰ ਭਰ ਕੇ ਕਣਕ ਦੀਆਂ ਦੇ ਦੋ, ਚੌਲਾਂ ਦੀਆਂ ਦੇ ਦੋ, ਹਰ ਚੀਜ਼ ਹਰ ਵਾਰ ਮੰਮੀ ਇੰਝ ਹੀ ਹੁੰਦਾ ਹੈ।
ਹਾਂ ਹਾਂ ਹਾਂ, ਹੁਣ ਤੂੰ ਨਾ ਤੂੰ ਨਾ ਹੁਣ ਆਪਣਾ ਸੁਧਾਰ ਕਰੇਂਗੀ ਤੇ ਤਾਂ ਤੇਰਾ ਹੋਣੀ।
ਹਰ ਵਾਰ ਇੰਝ ਹੀ ਕਰ।
ਤੇ ਤੂੰ ਆਪਣਾ ਚੁੱਪ ਕਰਕੇ ਰੁੱਸ ਕੇ ਨਾ ਤੇ ਚਾਦਰ ਲੈ ਕੇ ਪੈ ਜਾ।
ਹਾਂਜੀ।
ਆਏਗਾ ਨਾ, ਉਹ ਚਾਹ ਮੰਗੇਗਾ ਸ਼ਾਮਾਂ ਦੀ, ਤੇ ਕੋਈ ਨੀ, ਮੈਂ ਕਹਾਂਗੀ ਕੋਈ ਨਾ ਬੇਟਾ, ਕੋਈ ਨਾ, ਦਿੰਦੀ ਹੈ ਦਿੰਦੀ।
ਹਾਂਜੀ।
ਮੈਂ ਉਹਦੇ ਵੱਲ ਦੀ ਵੀ ਗੱਲ ਕਰਨੀ ਆ ਤੇ ਮੈਂ ਤੈਨੂੰ ਇਹ ਤੇਰੇ ਸੁਧਾਰ ਕਰਾਉਣਾ ਮੈਂ, ਠੀਕ ਹੈ?
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ
ਨਹੀਂ ਮੰਮੀ, ਉਹ ਰੋਜ਼ ਹੀ ਆਉਂਦੀ ਆ, ਹਰ ਵਾਰ ਆ ਜਾਂਦੀ ਆ, ਦੂਸਰੇ ਤੀਸਰੇ ਦਿਨ ਆਉਂਦੀ ਆ ਉਹ, ਦੂਸਰੇ ਤੀਸਰੇ ਦਿਨ ਆ ਜਾਂਦੀ ਆ। ਵੀਰੇ ਮੈਨੂੰ ਆਹ ਲੈ ਦੇ, ਵੀਰੇ ਮੈਨੂੰ ਆਹ ਦੇ ਦੇ, ਮੈਨੂੰ ਆਹ ਦੇ ਦੇ, ਮੈਨੂੰ ਆਹ ਦੇ ਦੇ। ਹੁਣੇ ਹਜੇ ਪੀਪਾ ਭਰ ਕੇ ਬਿਸਕੁਟਾਂ ਦਾ ਦੇ ਕੇ ਆਏ ਉੱਥੇ।
ਨਹੀਂ ਚਲੋ ਮੇਰੀ ਗੱਲ ਸੁਣ, ਰੱਖੜੀ ਆ।
ਹਾਂ। ਹੁਣ ਵੀ ਸੂਟ ਵੀ ਦੇ ਕੇ ਆਏ ਆ, ਬਿਸਕੁਟ ਮੱਠੀਆਂ ਦੇ ਕੇ ਆਏ, ਸਾਰਾ ਕੁਝ। ਸੌਣ ਤੇ ਆ ਬੱਚਿਆਂ ਵਾਲੀ ਹੋ ਗਈ, ਹਜੇ ਤੱਕ ਸੌਣ ਨੀ ਮੁੱਕਦੇ ਹੈਗੇ।
ਹਾਂ, ਜੇ ਚਲੋ ਕੋਈ ਗੱਲ ਨਹੀਂ, ਜਦੋਂ ਆਈ ਹੈ ਤੇ ਰੱਖੜੀ ਤੋਂ ਇੱਕ ਦਿਨ ਪਹਿਲਾਂ ਆ ਜਾ।
ਹਾਂ।
ਤੂੰ ਡੰਡਾ ਤੂੰ ਡ- ਅਹ ਡੰਡਾ ਡੋਰਾ ਚੁੱਕ ਕੇ ਤੇ ਆ ਜਾਨੀ ਏ, ਹੈਨਾ?
ਪਹਿਲੋਂ ਹੀ ਆਉਣਾ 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 ਆਉਣਾ। ਹਾਂਜੀ।
ਇਹਨੇ ਪਕਾ ਪਕਾ ਕੇ ਇਹਨੂੰ ਅਹ, ਅਹ, ਰੋਟੀਆਂ ਖੰਨੀਆਂ ਖਵਾਓ।
ਹਜੇ ਮਹੀਨਾ ਪਿਆ ਰੱਖੜੀ ਨੂੰ। ਮੇਰੇ ਤਾਂ ਨੀ ਪੱਕਦੇ ਮੰਮੀ।
ਹਾਂ, ਕੋਈ ਨਾ, ਉਹਨੂੰ ਤੇ ਮੈਂ ਕਹਿਣਾ ਹੀ ਸੀ, ਪਰ ਤੂੰ ਆਪਣਾ ਉਹੀ ਤਰੀਕਾ ਰੱਖ।
ਹਾਂਜੀ। ਮੈਂ ਅੱਜ ਵੀ ਚੌਲ ਹੀ ਖਵਾਏ ਆ।
ਅੱਜ ਹੀ ਚੌਲ ਖਵਾਉਣਾ, ਹੁਣ ਇਹ ਚਾਹ ਮੰਗੇਗਾ ਨਾ ਤਾਂ ਤੂੰ ਚੁੱਪ ਕਰਕੇ ਨਾ ਆਪਣਾ ਉਹੀ ਖਵਾਉਣੇ ਨੇ ਇਹਨੂੰ।
ਹਾਂਜੀ। ਮੈਂ ਨੀ ਬਣਾਉਣੀ। ਮੈਂ ਤੇ ਮੰਮੀ ਵੈਸੇ ਹੀ ਮੈਂ। ਹਾਂਜੀ।
ਇਹਦੀ ਭੈਣ ਆਏਗੀ ਤੇ ਇਹਨੂੰ ਪਕਾ ਕੇ ਖਵਾਏਗੀ, ਇਹਨੂੰ ਪਤਾ ਤੇ ਲੱਗੇ ਕੁਛ।
ਮੰਮੀ, ਉਹ ਘਰੇ ਹੀ ਨਹੀਂ ਕਰਦੀ ਕੰਮ, ਉਹਨੇ ਇੱਥੇ ਕੀ ਕੰਮ ਕਰਨਾ ਹੈ? ਇੱਥੋਂ ਵੀ ਜਦੋਂ ਇੱਥੇ ਵੀ ਜਦੋਂ ਮੇਰਾ ਵਿਆਹ ਹੋਇਆ, ਬਸ ਸੁੱਤੀ ਰਹਿੰਦੀ ਸੀ, ਸੁੱਤੀ ਰਹਿੰਦੀ ਸੀ, ਕੋਈ ਕੰਮ ਕਰਦੀ ਨਹੀਂ ਹੈਗੀ। ਉਹਨੇ ਉੱਥੇ ਆ ਕੇ ਕੀ ਕਰਨਾ?
ਉੱਥੇ ਵੀ ਉਹਦੀ ਫਿਰ ਕਿਹੜੀ ਕਦਰ ਆ, ਤਾਂ ਹੀ ਤੇ ਭੱਜੀ ਆਉਂਦੀ ਆ।
ਕੋਈ ਕਦਰ ਨਹੀਂ ਹੈ।
ਤੇ ਤੂੰ ਇਸ ਤਰ੍ਹਾਂ ਕਰ ਵੀ ਤੂੰ ਉਹੀ ਕੰਮ, ਤੂੰ ਚਾਦਰ ਲੈ ਤੇ ਲੰਮੇ ਪੈ।
ਹਾਂ। ਮੇਰੀ ਸੱਸ ਵੀ ਇਹਦੇ ਬੜੇ ਲਾਡ ਜੇ ਲੜਾਉਂਦੀ ਸੀ, ਆ ਜਾ ਸੰਦੀਪ, ਆ ਜਾ ਸੰਦੀਪ, ਆ ਜਾ ਸੰਦੀਪ, ਬਸ ਇੰਝ ਹੀ ਕਰਦੀ ਰਹਿੰਦੀ ਸੀ।
ਆਹ ਆਹੋ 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 ਆਹ
ਇੱਥੇ ਹੀ ਰੱਖਦੀ ਸੀ ਉਹਨੂੰ, ਇੱਥੇ ਹੀ ਰੱਖਦੀ ਸੀ।
ਆਹ ਹੁਣ ਆਏਗਾ, ਉਹਨੂੰ ਤੇ ਮੈਂ ਕਹਿ ਦਿੱਤਾ, ਹੁਣ ਆਏਗਾ ਨਾ ਤੇ ਆਵੇਗਾ ਨਾ ਮੇਰੇ ਕੋਲ।
ਹਾਂ, ਜਾਣ ਹੀ ਨਹੀਂ ਸੀ ਦਿੰਦੀ। ਹਾਂ। ਮੈਂ ਇਹਨਾਂ ਦੋਨਾਂ ਨੂੰ ਅੱਡ ਹੀ ਕਰ ਦੇਣਾ।
ਹਾਂ, ਹੁਣ ਉਹ ਆਏਗਾ ਨਾ ਤੇ ਵੇਖੀ ਮੈਂ ਉਹਦੇ ਨਾਲ ਵੀ ਗੱਲ ਕਰਾਂਗੀ।
ਹਾਂ।
ਹਾਂ ਬੇਟਾ ਜੀ, ਕੋਈ ਗੱਲ ਨਹੀਂ, ਮੈਂ ਇਸ ਤਰ੍ਹਾਂ ਹੀ ਗੱਲ ਉਹਦੇ ਨਾਲ ਕਰਾਂਗੀ ਤਾਂ ਤੂੰ ਸਮਝ ਜਾਵੀਂ।
ਹਾਂਜੀ। ਮੰਮੀ, ਉਹਦੇ ਬੱਚੇ ਬੜੇ ਸ਼ਰਾਰਤੀ ਨੇ, ਘਰ ਦੀਆਂ ਚੀਜ਼ਾਂ ਤੋੜ ਜਾਂਦੇ ਨੇ ਇੰਨੀਆਂ ਮਹਿੰਗੀਆਂ ਮਹਿੰਗੀਆਂ। ਅਸੀਂ ਕਿਹੜਾ ਭੁੱਖੇ ਆ ਪੈਸਿਆਂ ਵਾਲੇ, ਅਸੀਂ ਤੇ ਹਰ ਇੱਕ ਚੀਜ਼ ਲਿਆਉਂਦੇ ਆ ਵਧੀਆ ਵਧੀਆ।
ਮਿੱਟੀ ਤੇ ਤੇਲ ਵਾਂਗੂ ਤੇ ਫੈਲਦੇ ਨੇ।
ਆ ਆ ਕੇ ਆ ਕੇ ਨਾ ਇੱਥੇ, ਆਹ ਕਿੰਨੇ ਦਾ ਆਇਆ, ਆਹ ਕਿੰਨੇ ਦਾ ਆਇਆ, ਹਾਏ ਮੈਂ ਆਹ ਲੈ ਜਾ, ਮੈਂ ਆਹ ਲੈ ਜਾ, ਮੈਂ ਆਹ ਲੈ ਜਾ, ਇੰਜ ਕਰ।
ਹਾਂ।
ਦੀਪ ਉੱਠ।
ਹਾਂਜੀ।
ਹਾਂ, ਰੋਟੀ ਰੱਟੀ ਬਣਾ ਲਾ।
ਮੇਰਾ ਨਾ ਅੱਜ ਮਨ ਕਰਦਾ ਪਿਆ ਰੋਟੀ ਬਣਾਉਣ ਦਾ।
ਲੈ ਉੱਠ ਕੇ ਚ- ਬਣਾ ਰੋਟੀ।
ਮੇਰਾ ਮਨ ਹੀ ਨਹੀਂ ਹੈ ਰੋਟੀ ਬਣਾਉਣ ਦਾ ਅੱਜ। ਤੁਸੀਂ ਉਹ ਢਾਬੇ ਢੂਬੇ ਤੋਂ ਲੈ ਆਓ ਰੋਟੀ। ਆਉਂਦੀ ਹੈ ਨਾ ਤੁਹਾਡੀ ਭੈਣ ਤੁਹਾਨੂੰ ਬਣਾ ਕੇ ਖਵਾਏਗੀ ਪਰੌਂਠੇ।
ਢਾਬੇ ਤੋਂ? ਮੈਂ ਸਪੈਸ਼ਲ ਗਿਆ ਹੈਗਾ, ਸਬਜ਼ੀ ਲੈ ਕੇ ਆਇਆ, ਸਾਰਾ ਸਮਾਨ ਲੈ ਕੇ ਆਇਆ, ਰੋਟੀ ਦਾ ਸਾਰਾ ਸਮਾਨ ਤਿਆਰ ਹੈ।
ਤੇ ਸਾਰੇ ਸਪੈਸ਼ਲ ਜਾਂਦੇ ਨੇ, ਸਾਰੇ ਸਪੈਸ਼ਲ ਜਾਂਦੇ ਆ।
ਉੱਠ ਕੇ ਬਣਾ ਲਾ ਰੋਟੀ।
ਹਾਂ, ਮੈਂ ਨਹੀਂ ਉੱਠਦੀ ਪਈ, ਮੈਂ ਮੇਰਾ ਮਨ ਜਦੋਂ ਕਰੇਗਾ ਮੈਂ ਉੱਠ ਜਾਵਾਂਗੀ, ਢਾਬੇ ਤੋਂ ਲੈ ਆਓ ਰੋਟੀ।
ਕਿਉਂ ਕਲੇਸ਼ ਕਰਦੀ ਰਹਿੰਦੀ ਹੈ?
ਮੇਰਾ
ਹਾਂ, ਪਹਿਲਾਂ ਤਾਂ ਉਹ ਆਂਦਾ ਸੀ, ਜਵਾਈ ਵੀ ਆਂਦਾ ਸੀ ਘਰ ਦਾ, ਹੁਣ ਉਹ ਉਹ ਵੀ ਨਹੀਂ ਆਣਾ ਛੱਡ ਗਿਆ।
ਆ ਜਾਓ ਤੇ ਇੱਥੇ ਮਹੀਨਾ ਮਹੀਨਾ ਹੀ ਰਹਿੰਦਾ ਹੁੰਦਾ ਸੀ, ਵਾਲੇ ਦਿਨ ਜਾਣਾ ਤੇ ਰੱਖੜੀ ਵਾਲੇ ਦਿਨ ਹੀ ਆਉਣਾ ਹੈ, ਹਨਾ?
ਕੀ?
ਤੂੰ ਇੱਕ ਦਿਨ ਪਹਿਲੋਂ ਆ ਕੇ ਚਲੀ ਜਾਵੇ ਵਾਪਸ। ਉਹਨੇ ਤੇ ਰਹਿ ਕੇ ਕੀ ਕਰਨਾ?
ਨਹੀਂ ਤੇ ਉਹਨੇ ਉਹਨੇ ਕੋਈ ਇੱਥੇ ਮਹੀਨਾ ਰਹਿਣਾ?
ਬਸ ਮੈਨੂੰ ਨੀ ਚੰਗਾ ਲੱਗਦਾ, ਉਹਦੇ ਬੱਚੇ ਬਹੁਤ ਸ਼ਰਾਰਤਾਂ ਕਰਦੇ, ਮੈਨੂੰ ਨਹੀਂ ਸਹੀ ਲੱਗਦਾ।
ਤੇ ਬੱਚੇ ਤੇ ਸ਼ਰਾਰਤ
ਜਾਂ ਤੇ ਮੈਨੂੰ ਵੀ ਜਾਣ ਦੋ ਘਰੇ, ਮੈਂ ਵੀ ਮਹੀਨਾ ਹੀ ਰਹਿ ਕੇ ਆਵਾਂ।
ਤੇ ਬੱਚੇ ਤੇ ਸ਼ਰਾਰਤਾਂ ਕਰਦੇ ਹੁੰਦੇ ਨੇ।
ਤਾਂ ਛੱਤੀ ਸੌ ਚੀਜ਼ ਤੋੜ ਕੇ ਚਲੇ ਜਾਂਦੇ ਨੇ ਘਰ ਦੀ।
ਕਿਹੜੀ ਚੀਜ਼ ਤੁਹਾਡੀ ਹੈ?
ਫਿਰ ਉਹਨੇ ਕੋਈ ਕੰਮ ਨਹੀਂ ਕਰਨਾ ਹੁੰਦਾ, ਬਹਿ ਕੇ ਆਰਡਰ ਮਾਰਦੀ ਰਹਿੰਦੀ, ਆਹ ਬਣਾ ਦੋ, ਉਹ ਬਣਾ ਦੋ।
ਨਹੀਂ,
ਆਪਣਾ ਲੈ ਲੈ ਉਹ ਚੱਲੋ, ਮੇਰਾ ਨੀ।
ਤੂੰ ਮੈਨੂੰ ਇੱਕ ਗੱਲ ਦੱਸ, ਤੂੰ ਹਮੇਸ਼ਾ ਕਲੇਸ਼ ਕਿਉਂ ਕਰਦੀ ਆ?
ਹਾਂਜੀ।
ਜਦੋਂ ਉਹਨੇ ਆਣਾ ਹੁੰਦਾ ਤਾਂ ਉਦੋਂ ਹੀ ਤੇਰਾ ਕਲੇਸ਼ ਸ਼ੁਰੂ ਹੁੰਦਾ।
ਤੇ ਉਹ ਰੋਜ਼ ਹੀ ਆਉਂਦੀ ਏ। ਕੋਈ ਬੰਦਾ ਸਾਲ ਪਿੱਛੋਂ ਆਵੇ, ਮੈਂ ਆਪਣੇ ਪੇਕੇ ਰੋਜ਼ ਜਾਂਦੀ ਆ, ਮੈਨੂੰ ਦੱਸੋ।
ਤੇ ਸਾਲ ਪਿੱਛੇ ਆ ਰਹੀ ਰੱਖੜੀ ਤੇ ਹਰ ਰੋਜ਼ ਹੁੰਦਾ ਹੈ।
ਤੇ ਉਹ ਪਿੱਛੇ ਛੁੱਟੀਆਂ 'ਚ ਤੇ ਆ ਕੇ ਗਈ ਏ, ਦੋ ਮਹੀਨੇ ਇੱਥੇ ਰਹਿ ਕੇ ਗਈ ਏ, ਭੁੱਲ ਜਾਂਦੇ ਤੁਸੀਂ?
ਨਹੀਂ ਤੇ ਉਦੋਂ ਉਦੋਂ ਰੱਖੜੀ ਸੀਗੀ, ਹੁਣ ਰੱਖੜੀ ਦਾ ਤਿਉਹਾਰ ਹੈ।
ਤੇ ਮੈਂ ਨੀ ਬਣਾਉਣੀ ਮੰਮੀ ਰੋਟੀ।
ਬਣਾ ਲੈਣੀ ਸੀ, ਕੋਈ ਨਾ।
ਮੰਮੀ, ਅੱਜ ਮੇਰਾ ਨਹੀਂ ਮਨ ਹੈਗਾ, ਮੈਂ ਮੇਰੇ ਤੋਂ ਨਹੀਂ ਬਣਨੀ ਹੈਗੀ ਰੋਟੀ। ਤੁਸੀਂ ਆਪਣੀ ਅੱਜ ਢਾਬੇ ਤੋਂ ਲੈ ਆਓ ਰੋਟੀ।
ਚਲੋ ਮੰਮੀ ਨਹੀਂ ਬਣਾਉਂਦੇ ਤਾਂ ਕੋਈ ਨਹੀਂ, ਮੈਂ ਢਾਬੇ ਤੋਂ ਹੀ ਲੈ ਆਵਾਂ।
ਹਾਂ, ਲੈ ਅੱਜ ਫਿਰ ਕੋਈ ਨਾ। ਚੱਲ ਕੋਈ ਨੀ, ਪੈ ਜਾ, ਪੈ ਜਾ, ਆਰਾਮ ਨਾਲ ਪੈ ਜਾ। ਗਿਆ ਆ ਢਾਬੇ ਤੋਂ ਲੈਣ, ਆਪੇ ਢਾਬੇ ਤੋਂ ਲਿਆਏਗਾ ਤੇ ਤੈਨੂੰ ਵੀ ਖਵਾਏਗਾ। ਤੂੰ ਸੌਂ ਜਾ ਆਰਾਮ ਨਾਲ। ਆਹ, ਮੈਂ ਵੀ ਨਾ ਕੋਈ ਕੰਮ ਕਾਰ ਅੰਦਰ ਤੇਰਾ ਥੋੜਾ ਬਹੁਤਾ ਕੰਮ ਕਾਰ ਕਰਨੀ ਆ। ਲਿਆਏ ਢਾਬੇ ਤੋਂ ਤੇ ਖਾਏ।